ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਆ ਅਮਨ ਬੁਟੀਕ ਚੈਨਲ ਦੇ ਉੱਤੇ। ਤੇ ਤੁਸੀਂ ਸਾਡੀਆਂ ਵੀਡੀਓ ਨੂੰ ਵਧੀਆ ਪਿਆਰ ਦੇ ਰਹੇ ਹੋ। ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਰਾਇਲ ਬਲੂ ਕੱਪੜਾ, ਉਹਦੇ ਉੱਤੇ ਕਢਾਈ ਕੀਤੀ ਜਾ ਰਹੀ ਆ ਆਪਣਾ ਵਾਈਟ ਗੋਲਡ ਦੀ, ਵਾਈਟ ਗੋਲਡ ਧਾਗੇ ਦੀ। ਤੇ ਫੁੱਲ ਇੰਨੇ ਸੋਹਣੇ ਨੇ ਨਾ, ਮੈਂ ਕਹਿੰਦਾ ਗੱਲ ਹੀ ਛੱਡ ਦਿਓ। ਤੇ ਮੈਂ ਤੁਹਾਨੂੰ ਦਿਖਾਉਣਾ, ਕਢਾਈ ਚੱਲ ਰਹੀ ਆ ਤੇ ਇੱਕ ਵੱਡਾ ਫੁੱਲ ਕੱਢਿਆ ਜਾ ਚੁੱਕਿਆ। ਤੇ ਤੁਸੀਂ ਕਮੈਂਟ ਕਰਕੇ ਕਢਾਈ ਬਾਰੇ ਦੱਸ ਦਿਓ, ਅੱਗੇ ਵੀ ਦੱਸਦੇ ਰਹੋ, ਮੇਰੀ ਤੁਹਾਨੂੰ ਬੇਨਤੀ ਆ। ਤੇ ਮੈਂ ਨੰਬਰ ਤੁਹਾਨੂੰ ਦੱਸ ਦੇਣਾ WhatsApp calling ਵਾਲਾ ਆਪਣਾ 9530843603, 9530843603। ਜੇਕਰ ਕਿਸੇ ਨੇ ਕਢਾਈ ਕਰਾਉਣੀ ਹੈ ਤਾਂ ਸਾਡੇ ਨਾਲ ਇਸ 'ਤੇ WhatsApp calling 'ਤੇ ਸੰਪਰਕ ਕਰ ਸਕਦੇ ਹੋ। ਚਲੋ ਆਪਾਂ ਦੇਖਦੇ ਹਾਂ ਕਢਾਈ ਚੱਲ ਰਹੀ ਆ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਆਹ ਦੇਖੋ ਜੀ, ਰਾਇਲ ਬਲੂ ਸੂਟ ਦੇ ਉੱਤੇ ਵਾਈਟ ਗੋਲਡ ਜਰੀ ਦੀ ਕਢਾਈ ਕੀਤੀ ਜਾ ਰਹੀ ਹੈ, ਜੋ ਕਿੰਨਾ ਸੋਹਣਾ ਲੱਗ ਰਿਹਾ। ਬਲੂ ਦੇ ਉੱਤੇ ਨਾ ਗੋਲਡ ਹਮੇਸ਼ਾ ਹੀ ਸੋਹਣਾ ਲੱਗਦਾ। ਆਹ ਦੇਖੋ, ਫੁੱਲਾਂ ਦੀ ਕਢਾਈ ਕੀਤੀ ਜਾ ਰਹੀ ਆ। ਤੇ ਬਾਕੀ ਆ ਇੱਧਰ ਛਾਪਾ ਤਾਰਿਆ ਹੋਇਆ, ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਹੋਊਗਾ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ। ਇਹ ਜਿੱਥੇ ਜਿੱਥੇ ਛਾਪਾ ਤਾਰਿਆ ਹੋਇਆ, ਇਹਦੇ ਉੱਤੇ ਸਾਰੇ ਤੇ ਕਢਾਈ ਕਰਨੀ ਆ। ਦੇਖੋ ਨਾ ਕਿੰਨੀਆਂ ਪੱਤੀਆਂ ਬਰੀਕ ਨੇ। ਜਦੋਂ ਇਹਦੇ ਤੇ ਕਢਾਈ ਹੋ ਗਈ ਹੈ ਨਾ, ਇਹ ਜਿਵੇਂ ਡਾਰਕ ਆ ਕਲਰ, ਇਹਦੇ ਉੱਤੇ ਕਢਾਈ ਕਿੰਨੀ ਜ਼ਿਆਦਾ ਸੋਹਣੀ ਲੱਗੂਗੀ। ਜਿਵੇਂ ਆਪਣਾ ਵਾਈਟ ਗੋਲਡ ਕਲਰ ਇਹਦੇ ਉੱਤੇ ਨਾ ਡਾਰਕ ਸੂਟ ਉੱਤੇ ਕਿੰਨਾ ਸੋਹਣਾ ਲੱਗ ਰਿਹਾ। ਆਪਣਾ ਉਧਰ ਵਾਈਟ ਗੋਲਡ ਨਾਲ ਹੀ ਜਾਊ ਜਾਂ ਹੋਰ ਵੀ ਪੱਤੀਆਂ 'ਚ ਹਰਾ ਹੁਰਾ ਰੰਗ ਪਾਇਆ ਜਾਊਗਾ? ਦੇਖੋ ਰੰਗਾਂ ਦਾ ਕੰਬੀਨੇਸ਼ਨ ਜਦੋਂ ਬਣੂਗਾ ਹਨਾ, ਕਿੰਨਾ ਜ਼ਿਆਦਾ ਸੋਹਣਾ ਲੱਗੂਗਾ। ਆਹ ਮੈਂ ਤੁਹਾਨੂੰ ਦਿਖਾਉਣਾ, ਦੇਖੋ ਕਿੱਡਾ ਫੁੱਲ ਆ ਹਨਾ, ਬਹੁਤ ਜ਼ਿਆਦਾ ਵੱਡਾ ਫੁੱਲ ਆ ਇਹ। ਤੇ ਜਦੋਂ ਇਹ ਕਢਾਈ ਹੋ ਗਈ, ਐਂ ਲਾ ਲਓ ਵੀ ਸੂਟ ਸਿਰੇ ਲੱਗ ਜੂਗਾ ਸੂਟ ਦਾ, ਕਿਉਂਕਿ ਡਾਰਕ ਜਿਹੜਾ ਸੂਟ ਹੁੰਦਾ ਉਹਦੇ ਉੱਤੇ ਲਾਈਟ ਕਲਰ ਦੀ ਕਢਾਈ ਹਮੇਸ਼ਾ ਹੀ ਸੋਹਣੀ ਲੱਗਦੀ ਆ। ਆਹ ਹੁਣ ਤੁਸੀਂ ਦੇਖ ਹੀ ਰਹੇ ਹੋ ਨਾ, ਵਾਈਟ ਗੋਲਡ ਆ ਤੇ ਗੂੜੇ ਕਲਰ ਉੱਤੇ ਕਿਵੇਂ ਉੱਗੜ ਰਿਹਾ ਨਾ, ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਮੈਂ ਤੁਹਾਨੂੰ ਅੱਗੇ ਦਿਖਾਊਂਗਾ ਕਢਾਈ। ਜੇਕਰ ਮੈਂ ਕੋਸ਼ਿਸ਼ ਕਰੂੰਗਾ ਵੀ ਜੇਕਰ ਇਸ ਵੀਡੀਓ ਦੇ ਵਿੱਚ ਸਾਰੀ ਕਢਾਈ ਦਿਖਾਈ ਗਈ ਮੇਥੋਂ ਤਾਂ ਠੀਕ ਆ, ਨਹੀਂ ਫਿਰ ਆਪਾਂ ਪਾਰਟ 2 ਦੇ ਵਿੱਚ ਦਿਖਾਵਾਂਗੇ। ਤੁਹਾਨੂੰ ਵੀ ਬਹੁਤ ਬੇਸਬਰੀ ਨਾਲ ਇੰਤਜ਼ਾਰ ਹੋਊਗਾ ਨਾ ਵੀ ਜਦੋਂ ਇਹ ਸੂਟ ਕੰਪਲੀਟ ਹੋ ਗਿਆ ਤਾਂ ਕਿੱਦਾਂ ਦਾ ਲੱਗੂਗਾ, ਕਿਉਂਕਿ ਜਿਹਨੂੰ ਕਢਾਈ ਵਾਲੇ ਸੂਟ ਪਸੰਦ ਨੇ ਉਹਨੂੰ ਹਰੇਕ ਨੂੰ ਉਹ ਹੁੰਦਾ ਨਾ ਵੀ ਸੂਟ ਕੰਪਲੀਟ ਹੋਇਆ ਦੇਖੀਏ ਆਪਾਂ ਵੀ ਕਿੱਦਾਂ ਦਾ ਲੱਗੂਗਾ, ਕਿੰਨਾ ਸੋਹਣਾ ਲੱਗੂਗਾ, ਵੀ ਆਪਾਂ ਵੀ ਉਹੋ ਜਿਹੀ ਕਢਾਈ ਕਰਵਾਈਏ। ਉਹ ਵਾਈਟ ਗੋਲਡ ਦੇ ਵਿੱਚ ਜਿਹੜਾ ਵਿਚਾਲੇ ਗੋਲ ਚੱਕਰ ਆ ਨਾ, ਉਹਦੇ ਵਿੱਚ ਲਾਈਟ ਗ੍ਰੀਨ ਕਲਰ ਪਾਇਆ ਜਾ ਰਿਹਾ। ਮੈਂ ਤੁਹਾਨੂੰ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾ ਦਿੰਦਾ।
ਆਹ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਜ਼ੂਮ ਕਰਕੇ ਤੁਸੀਂ ਦੇਖੋ, ਵਾਈਟ ਗੋਲਡ ਹੈ ਨਾ, ਕਿੰਨਾ ਜ਼ਿਆਦਾ ਚਮਕ ਰਿਹਾ ਨਾ, ਇਦਾਂ ਲੱਗਦਾ ਜਿਵੇਂ ਵੀ ਲਾਈਟਿੰਗ ਹੋਵੇ ਇਹ। ਤੇ ਜੋ ਤੁਹਾਨੂੰ ਇਹਦੇ ਧਾਗੇ ਦਿਖ ਰਹੇ ਨੇ, ਉਹ ਸਾਰੀ ਕਢਾਈ ਕਰਨ ਤੋਂ ਬਾਅਦ ਕੱਟੇ ਜਾਣਗੇ, ਕਿਉਂਕਿ ਜਿਹੜਾ ਦੂਜਾ ਧਾਗਾ ਹੁੰਦਾ ਉਹ ਤਾਂ ਹੱਥ ਨਾਲ ਕੱਟਿਆ ਜਾਂਦਾ, ਤੇ ਜਿਹੜਾ ਇਹ ਜਰੀ ਦਾ ਧਾਗਾ ਇਹ ਥੋੜ੍ਹਾ ਜਿਹਾ ਮਜ਼ਬੂਤ ਹੁੰਦਾ, ਇਹਨੂੰ ਕੱਟਣ ਲਈ ਕੈਂਚੀ ਦੀ ਵਰਤੋਂ ਕੀਤੀ ਜਾਂਦੀ ਆ, ਹੱਥ ਨਾਲ ਨਹੀਂ ਕੱਟਿਆ ਜਾਂਦਾ ਇਹ। ਨਹੀਂ ਤਾਂ ਹੱਥ ਨਾਲ ਤਾਂ ਫਿਰ ਉਵੇਂ ਹੋ ਜਾਊਗਾ ਜਿਵੇਂ ਆਪਾਂ ਪਤੰਗ ਚਾੜ੍ਹਦੇ ਹੁੰਦੇ ਆ, ਉਂਗਲ 'ਤੇ ਕੱਟ ਲੱਗ ਜਾਂਦਾ ਨਾ, ਉਹ ਕੰਮ ਹੋ ਜਾਊਗਾ। ਜੇ ਸੇਫਟੀ ਜ਼ਰੂਰੀ ਆ, ਜਿਹੜਾ ਧਾਗਾ ਕੈਂਚੀ ਨਾਲ ਕੱਟਿਆ ਜਾਊਗਾ ਉਹ ਆਪਾਂ ਕੈਂਚੀ ਨਾਲ ਹੀ ਕੱਟਾਂਗੇ, ਕਿਉਂਕਿ ਜੇ ਆਪਾਂ ਇੱਕ ਧਾਗੇ ਦੇ ਵਿੱਚ ਹੀ ਜ਼ੋਰ ਦਿਖਾਉਣ ਲੱਗ ਗਏ ਤਾਂ ਕਢਾਈ ਕਿਵੇਂ ਕਰਾਂਗੇ, ਹੈ ਨਾ।
ਦੇਖਿਓ, ਉਹਦੇ ਵਰਗੇ ਬਣ ਗਏ।
ਗ੍ਰੀਨ ਕਲਰ ਦੇ ਕੰਬੀਨੇਸ਼ਨ ਨਾਲ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਨਾ। ਤੁਸੀਂ ਸੋਚੋ ਜਦੋਂ ਹੋਰ ਰੰਗ ਪੈਣਗੇ ਤਾਂ ਕਿੰਨਾ ਸੋਹਣਾ ਲੱਗੂਗਾ। ਬਾਕੀ ਅਮਨ ਕਹਿੰਦੇ ਪਹਿਲਾਂ ਇੱਕ ਫੁੱਲ ਕੱਢਿਆ ਹੋਇਆ, ਅਜਿਹੇ ਫੁੱਲ ਵੀ ਕੱਢੇ ਹੋਏ ਨੇ, ਕਹਿੰਦੇ ਉਹਨਾਂ ਨਾਲ ਮੈਚਿੰਗ ਕਰਕੇ ਦੇਖਦੇ ਆ ਵੀ ਇਹ ਫੁੱਲ ਉੱਦਾਂ ਦੇ ਲੱਗ ਰਹੇ ਨੇ। ਆਹ ਦੇਖੋ, ਇਹ ਆਪਣੇ ਫੁੱਲ ਪਹਿਲਾਂ ਕੱਢੇ ਜਾ ਚੁੱਕੇ ਨੇ, ਜਿਨ੍ਹਾਂ ਵਿੱਚ ਅਮਨ ਇੱਧਰ ਐ ਨਹੀਂ ਲੱਗਦਾ ਵੀ ਇੱਧਰ ਹਰਾ ਥੋੜ੍ਹਾ ਜਿਹਾ, ਹਰੇ ਦਾ ਟੱਚ ਥੋੜ੍ਹਾ ਜ਼ਿਆਦਾ ਆ ਹੈ। ਤੇ ਮੈਂ ਤੁਹਾਨੂੰ ਆਹ ਦਿਖਾਉਣਾ ਵੀ ਪਹਿਲਾਂ ਇੱਕ ਫੁੱਲ ਵੱਡਾ ਕੱਢਿਆ ਜਾ ਚੁੱਕਿਆ। ਅਮਨ, ਜਿਹੜਾ ਉਹ ਫੁੱਲ ਆ ਉਹ ਇਹਦੇ ਨਾਲ ਦੀ ਕਿ ਹੋਰ ਆ?
ਸੇਮ।
ਸੇਮ ਆ,
ਦੋ ਸੂਟ ਨੇ ਸੇਮ।
ਦੋ ਸੂਟ ਨੇ ਸੇਮ। ਇਹ ਸੂਟ ਕੰਪਲੀਟ ਹੋ ਗਿਆ? ਅੱਛਾ, ਮੈਨੂੰ ਪਤਾ ਹੀ ਨਹੀਂ ਸੀ ਵੀ ਸੂਟ ਕੰਪਲੀਟ ਹੋ ਗਿਆ। ਚਲੋ ਤੁਹਾਡਾ ਇੰਤਜ਼ਾਰ ਖਤਮ ਹੋ ਗਿਆ। ਮੈਂ ਤੁਹਾਨੂੰ ਸਾਰਾ ਸੂਟ ਦਿਖਾ ਦਿੰਦਾ ਜਿਹੜਾ ਕੰਪਲੀਟ ਹੋ ਚੁੱਕਿਆ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸੂਟ ਤੁਹਾਨੂੰ ਕਿੱਦਾਂ ਦਾ ਲੱਗਿਆ। ਮੈਂ ਇੱਧਰ ਨੂੰ ਥੋੜ੍ਹਾ ਜਿਹਾ ਤਾਂ ਕਰ ਰੱਖਿਆ, ਉਹ ਮੈਂ ਥੋੜ੍ਹਾ ਜਿਹਾ ਸਸਪੈਂਸ ਕ੍ਰੀਏਟ ਕਰ ਰਿਹਾ ਫਿਲਮ ਵਾਲਿਆਂ ਵਾਂਗੂ। ਆਪਣੇ ਸੂਟ ਫਿਰ ਖੋਲ੍ਹ ਕੇ ਦਿਖਾਓਗੇ? ਮੈਂ ਦਿਖਾ ਦੂੰਗਾ ਆਪਣੇ ਸਾਰੇ ਲੋਕਾਂ ਨੂੰ, ਭੈਣਾਂ ਨੂੰ। ਤੁਹਾਡਾ ਸਸਪੈਂਸ ਖਤਮ ਕਰਦੇ ਹਾਂ। ਆਹ ਦੇਖੋ, ਇਹ ਸੂਟ ਇਹ ਇੱਕ ਨਾਲ ਦੇ ਡਬਲ ਸੂਟ ਆ, ਦੋ ਸੂਟ ਨੇ ਇੱਕ ਤਰ੍ਹਾਂ ਦੇ। ਤੇ ਆਹ ਦੇਖੋ ਗੋਲਡਨ ਕਢਾਈ ਹੈ ਨਾ, ਕਿੰਨਾ ਜ਼ਿਆਦਾ ਸੋਹਣੀ ਲੱਗ ਰਹੀ ਆ। ਤੇ ਇਹ ਜਿਹੜੀ ਕਢਾਈ ਆ ਨਾ, ਇਹ ਘੇਰੇ 'ਤੇ ਕੀਤੀ ਹੋਈ ਆ, ਤੇ ਇਸ ਦੇ ਨੀਚੇ ਆ ਛੋਟੇ ਫੁੱਲ ਨੇ, ਤੇ ਆਪਣੇ ਅਮਨ ਦਿਖਾ ਰਹੇ ਨੇ। ਤੇ ਜਿਹੜੀ ਆਹ ਇਹ ਪੌਂਚਿਆਂ 'ਤੇ ਕਰੀ ਗਈ ਆ ਫੁੱਲ, ਇਹ ਵੀ ਦੇਖੋ।
ਸਲਵਾਰ ਵੀ ਬਣ ਸਕਦਾ ਇਹਦਾ, ਪਲਾਜੋ ਵੀ।
ਅੱਛਾ, ਸਲਵਾਰ ਵੀ ਬਣ ਸਕਦੀ ਆ ਅਮਨ ਕਹਿੰਦੇ, ਤੇ ਪਲਾਜੋ ਵੀ ਬਣ ਸਕਦੀ ਆ।
ਇਹ ਆਪਾਂ ਨੇ ਪਲਾਜੋ ਬਣਾਇਆ, ਪਲਾਜੋ ਦਾ ਆਰਡਰ।
ਕੀ?
ਪਲਾਜੋ ਦਾ ਆਰਡਰ ਸੀ, ਇਹ ਪਲਾਜੋ ਤੇ ਕਰਿਆ।
ਓਕੇ, ਇਹ ਪਲਾਜੋ ਦਾ ਆਰਡਰ ਆ, ਪਲਾਜੋ ਤੇ ਕਰਿਆ। ਤੇ ਆਹ ਇਹਦੀਆਂ ਬਾਹਾਂ ਨੇ, ਤੇ ਇਹ ਵੀ ਤੁਹਾਨੂੰ ਦਿਖਾਉਣੇ ਆ। ਤੇ ਆਹ ਦੇਖੋ ਜੀ, ਹਾਂ ਇਹ ਬਾਹਾਂ ਨੇ ਜੀ ਇਹਦੀਆਂ। ਅਮਨ ਇੱਕ ਵਾਰੀ ਉਵੇਂ ਚੱਕ ਕੇ ਦਿਖਾਈ ਜਿਵੇਂ ਵੀ ਸੂਟ ਪਾਇਆ ਹੋਵੇ, ਆਪਾਂ ਉਹ ਕਰਕੇ ਦੇਖਦੇ ਹਾਂ ਵੀ ਸੂਟ ਬਣਿਆ ਹੋਇਆ ਕਿੱਦਾਂ ਦਾ ਲੱਗੂਗਾ। ਆ ਘੇਰੇ ਵਾਲਾ ਲਾ ਲਓ ਮੂਹਰੇ ਬਸ।
ਆਹ ਘੇਰੇ ਵਾਲਾ ਲਾ ਲਓ ਬਸ ਇੱਥੇ।
ਤਾਂ ਸੈਟਿੰਗ ਨਹੀਂ ਹੁੰਦੀ।
ਇੱਧਰ ਆਓ ਥੋੜ੍ਹਾ ਜਿਹਾ, ਇੱਧਰ ਲਾਈਟਿੰਗ ਦਾ। ਹਾਂ, ਇੱਥੇ ਠੀਕ ਆ। ਆਹ ਹੁਣ ਦੇਖੋ ਜੀ ਤੁਸੀਂ, ਅਮਨ ਆਪਣੇ ਉੱਪਰ ਇਹਨੂੰ ਸੂਟ ਨੂੰ ਲਾ ਕੇ ਦਿਖਾ ਰਹੀ ਆ। ਤੇ ਤੁਸੀਂ ਦੇਖੋ ਜਦੋਂ ਇਹ ਸੂਟ ਬਣ ਕੇ ਤਿਆਰ ਹੋਊਗਾ ਹਨਾ, ਤਾਂ ਕਿੰਨਾ ਹੀ ਜ਼ਿਆਦਾ ਸੋਹਣਾ ਲੱਗੂਗਾ। ਤੇ ਆਹ ਦੇਖੋ, ਆਹ ਸਾਈਡ ਤੇ, ਇਹ ਸਾਈਡ ਤੇ ਆਊ ਅਮਨ ਕਢਾਈ?
ਹਾਂ, ਇਹ ਐਵੇਂ ਸਾਈਡ ਤੇ।
ਸਾਈਡ ਤੇ ਆਊਗੀ ਯਾਰ, ਉਹ ਬਾਹਲਾ ਹੀ ਸੋਹਣਾ ਲੱਗੂਗਾ ਨਾ, ਕਿੰਨਾ ਜ਼ਿਆਦਾ ਸੋਹਣਾ ਲੱਗੂਗਾ। ਕਿਉਂ ਜੀ, ਕਿੱਦਾਂ ਦੀ ਲੱਗੀ ਕਢਾਈ? ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੈਸੇ ਸਾਡਾ ਤਾਂ ਚੈਨਲ ਆ, ਮੈਨੂੰ ਤਾਂ ਬਹੁਤ ਜ਼ਿਆਦਾ ਸੋਹਣੀ ਲੱਗੀ ਤੇ ਅਮਨ ਨੂੰ ਵੀ ਬਹੁਤ ਜ਼ਿਆਦਾ ਸੋਹਣੀ ਲੱਗੀ ਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਕਢਾਈ ਕਿੱਦਾਂ ਦੀ ਲੱਗੀ। ਤੇ ਜੇਕਰ ਤੁਸੀਂ ਅਜਿਹੀ ਕਢਾਈ ਕਰਾਉਣੀ ਆ, ਆਪਣਾ WhatsApp number ਹੈਗਾ 9530843603। ਤੁਸੀਂ ਸਾਡੇ ਨਾਲ ਇਸ ਨੰਬਰ 'ਤੇ WhatsApp calling ਕਰ ਸਕਦੇ ਹੋ ਤੇ ਕਢਾਈ ਬਾਰੇ ਸਾਥੋਂ ਜਾਣਕਾਰੀ ਲੈ ਸਕਦੇ ਹੋ, ਰੇਟ ਬਾਰੇ ਜਾਂ ਕੁਛ ਵੀ ਕਰਵਾਉਣਾ ਤੁਸੀਂ ਕਢਾਈ ਦੇ ਸੰਬੰਧੀ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਢਾਈ ਕਿੱਦਾਂ ਦੀ ਲੱਗੀ। ਤੇ ਹੋਰ ਬਾਕੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਆਪਣੀ ਵੀਡੀਓ ਦੇ ਵਧੀਆ ਵਿਊ ਹੋ ਸਕਣ। ਤੇ ਜਿਹੜੇ ਆਪਣੇ ਨਾਲ ਨਵੇਂ ਵਿਊਅਰ ਜੁੜਦੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਮੇਰੀ ਤੁਹਾਡੇ ਅੱਗੇ ਬੇਨਤੀ ਆ। ਤੇ ਹੋਰ ਮੈਂ ਕੀ ਕਹਾਂ, ਤੇ ਹਾਂ, ਵਾਰੀ ਵਾਰੀ ਮੈਂ ਉਹੀ ਕਹੂੰਗਾ ਵੀ ਕਢਾਈ ਬਾਰੇ ਤੁਸੀਂ ਜ਼ਰੂਰ ਦੱਸਿਓ, ਆਪਦੀ ਰਾਏ ਦਿਓ ਵੀ ਕਢਾਈ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਲਾਈਕ ਜ਼ਰੂਰ ਕਰਿਓ, ਕਿਉਂਕਿ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ ਨਾ, ਸਾਨੂੰ ਉਹਦੇ ਨਾਲ ਐਂ ਲਾ ਲਓ ਵੀ ਹੌਸਲਾ ਬਣਿਆ ਰਹਿੰਦਾ ਹੈ ਨਾ, ਵੀ ਆਪਣੀ ਵੀਡੀਓ 'ਤੇ ਚਲੋ ਵਿਊ ਤਾਂ ਹੋਇਆ, ਲੋਕਾਂ ਨੇ ਪਸੰਦ ਵੀ ਕਰੀ ਆ। ਹਾਂ, ਤੇ ਨਵੇਂ ਵਿਊਅਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਨੂੰ ਦੱਬ ਦਿਆ ਕਰੋ, ਤੇ ਜਿਹੜੀ ਆਪਣੀ ਨਵੀਂ ਵੀਡੀਓ ਆ ਉਹਦਾ ਨੋਟੀਫਿਕੇਸ਼ਨ ਤੁਹਾਡੇ ਚੈਨਲ 'ਤੇ ਤੁਹਾਨੂੰ ਮਿਲ ਜਾਇਆ ਕਰੂਗਾ। ਜੇਕਰ ਕੋਈ ਗਲਤੀ ਹੋ ਗਈ ਹੋਵੇ, ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।